ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇੱਕ ਸੋਸ਼ਲ ਮੀਡੀਆ ਦੇ ਉੱਪਰ ਮੁੱਦਾ ਬੜਾ ਚਰਚਿਤ ਹੈ। USA ਦੇ ਵਿੱਚ ਇਸ ਪਿੰਡ ਦਾ ਇੱਕ ਨੌਜਵਾਨ ਗਿਆ ਸੀ, ਜਿਸ ਨੂੰ ਕਿਹਾ ਜਾ ਰਿਹਾ ਹੈ, ਸੋਸ਼ਲ ਮੀਡੀਆ ਤੇ ਕਿਹਾ ਜਾ ਰਿਹਾ ਹੈ ਕਿ ਜਿਸ ਨੂੰ 45 ਸਾਲ ਦੀ ਸਜ਼ਾ ਹੋ ਗਈ ਹੈ।
ਡਰਾਈਵਰ ਕੋਈ ਵੀ ਜਿਹੜਾ ਨਾ ਉਹ ਕੀੜੀ ਨਹੀਂ ਮਾਰਦਾ, ਗਾੜੀ ਕੀੜਾ ਵੀ ਉਹਨਾਂ ਨੇ ਕੀੜਾ ਬਚਾਉਣਾ ਵਾ ਹੈਂ। ਤੇ ਕਿਸੇ ਦਾ ਭੈਣ ਜੀ ਜੀ ਕਰਦਾ ਕਿ ਇਹ ਕੰਮ ਕਰਨਾ।
ਇਹ ਹੁਣ 5-6 ਦਿਨ ਹੋ ਗਏ ਆ ਜਦੋਂ ਖਬਰ ਬਾਰੇ ਪਤਾ ਲੱਗਾ, ਬਹੁਤ ਦੁੱਖ ਲੱਗਾ ਕਿ ਮੁੰਡੇ ਨਾਲ ਧੱਕਾ ਹੋ ਰਿਹਾ ਵਾ, ਇੰਨੀ ਵੱਡੀ ਉਹਨੂੰ ਸਜ਼ਾ ਨਹੀਂ ਦੇਣੀ ਚਾਹੀਦੀ। ਐਕਸੀਡੈਂਟ ਜੇ ਵੇਖਿਆ ਜਾਵੇ ਤਾਂ ਗਲਤੀ ਉਹਦੀ ਇਕੱਲੇ ਦੀ ਨਹੀਂ ਆ। ਜਦੋਂ ਆਪਾਂ ਯੂ ਟਰਨ, ਹਰ ਕੋਈ ਬੰਦਾ ਯੂ ਟਰਨ ਲੈਂਦਾ ਵਾ, ਵੇਖ ਕੇ ਲੈਂਦਾ ਵਾ, ਰੋਡ ਵੱਲ ਅੱਗਾ ਪਿੱਛਾ ਵੇਖ ਕੇ ਫੇਰ ਹੀ ਯੂ ਟਰਨ ਲੈਂਦਾ ਵਾ। ਪਰ ਉਹ ਜਿਹੜੇ ਵੈਨ ਵਾਲੇ ਆ ਰਹੇ, ਉਹਨਾਂ ਕੋਈ ਬ੍ਰੇਕ ਨਹੀਂ ਲਾਈ, ਕੋਈ ਨਹੀਂ, ਉਹਨਾਂ ਸਿੱਧੀ ਟਰੱਕ ਦੇ ਥੱਲੇ ਹੀ ਵਾੜਤੀ ਲਿਆ ਕੇ।
ਉਹਨੂੰ ਐਡੀ ਉਹਨੂੰ ਜੰਜੀਰ ਪਾਈ ਆ, ਸਿਰ ਤੋਂ ਉਹਦੇ ਪੱਗ ਲਾਹੀ ਆ, ਪਰ ਕਿੱਡੇ ਕੀ ਕੋਈ ਗਲਤੀ ਹੋ ਗਈ। ਗਲਤੀ ਉਹਨਾਂ ਦੀ ਜਿਹੜੇ ਉਹ ਆਏ ਆ, ਕਮ ਸੇ ਕਮ 50 ਫੁੱਟ ਦਾ ਟਰਾਲਾ ਵਾ, ਜੇ ਦੂਜਿਆਂ ਨੂੰ ਦੇਖ ਸਕਦਾ ਤੇ ਉਹਨਾਂ ਨੂੰ ਨਹੀਂ ਦਿਖਿਆ ਗੋਰਿਆਂ ਨੂੰ।
ਉਹਦਾ ਵੀ ਆਪਾਂ ਇੱਕੋ ਪੱਖ ਆਪਣੇ ਅਗਾੜੀ ਕਰੀ ਜਾਂਦੇ, ਦੂਜਾ ਪੱਖ ਕਰਦੇ ਨਹੀਂ ਆ। ਨਾ ਹੀ ਮਤਲਬ ਉਹਨਾਂ ਦੀ ਕੋਈ ਜਿਹਨਾਂ ਦੀ ਡੈਥ ਹੋਈ ਗੋਰਿਆਂ ਦੀ, ਨਾ ਉਹਨਾਂ ਦੀ ਸੋਸ਼ਲ ਮੀਡੀਆ 'ਤੇ ਕੋਈ ਫੋਟੋ ਆਈ ਹੈ।
ਉਹਨੂੰ ਜਦੋਂ ਕੋਰਟ 'ਚ ਪੇਸ਼ ਕੀਤਾ ਗਿਆ, ਬਿਨਾਂ ਦਸਤਾਰ ਤੋਂ, ਕੋਈ ਪਰਨਾ ਤੱਕ ਨਹੀਂ ਬਾਈ ਦੇ ਬੰਨਿਆ ਸੀ, ਹਨਾ। ਇਹ ਤਸਵੀਰ ਨੇ ਸਾਰੇ ਪੰਜਾਬ ਨੂੰ ਝੰਜੋੜ ਕੇ ਰੱਖਤਾ। ਪਿੰਡ ਵਾਲੇ ਇਸ ਚੀਜ਼ ਨੂੰ ਕਿਵੇਂ ਦੇਖਦੇ ਆ?
ਇਹ ਮੈਡਮ ਬਹੁਤ ਗਲਤ ਹੈ। ਸਾਰੇ ਪਿੰਡ ਵਾਸੀ ਇਸੇ ਚੀਜ਼ ਦਾ ਹੀ ਦੁੱਖ ਮਨਾ ਰਿਹਾ ਕਿ ਇੱਕ ਸਿੱਖ ਮੁੰਡਾ ਆਪਣਾ ਨੌਜਵਾਨ, ਉਹਦੇ ਸਿਰ 'ਤੇ ਦਸਤਾਰ ਨਹੀਂ ਆ ਅਤੇ ਦਸਤਾਰ ਲਵਾ ਕੇ ਉਹਨੂੰ ਖੜ੍ਹਿਆ, ਉਹਨੂੰ ਲੈ ਕੇ ਵੀ ਇੱਦਾਂ ਜਾ ਰਿਹਾ ਕਿ ਜਿਵੇਂ ਬਹੁਤ ਵੱਡਾ ਮੁਜਰਮ ਆ, ਪਤਾ ਨਹੀਂ ਕਿੱਡਾ ਕੁ ਗੁਨਾਹ ਕਰਤਾ ਉਹਨੇ।
ਚਲੋ ਜਿਹਦੇ ਕਿਤੇ ਉਹਦੇ ਕੋਲ ਗਲਤੀ ਹੋ ਹੀ ਗਈ ਆ, ਪਰ ਬਿਲਕੁਲ ਇਹ ਥੋੜ੍ਹਾ ਵੀ ਸਾਰੇ ਪੰਜਾਬ ਨੂੰ ਇੱਕ ਹਿਸਾਬ ਦਾ ਧੱਕਾ ਲੱਗ ਗਿਆ, ਕਿੰਨੇ ਡਰਾਈਵਰਾਂ ਨੂੰ ਧੱਕਾ ਲੱਗਾ।
ਜੋ ਵੀ ਹੋਊਗੀ ਨਾ, ਜੋ ਵੀ ਸਾਡੇ ਮੁੰਡੇ ਬੱਚੇ ਬਾਹਰ ਆ, ਉਹ ਕਰਨ ਦੇ ਉਹਨਾਂ ਦੀ ਸੈਟੀ ਹੈਗੀ ਆ।
ਅੱਛਾ।
ਉਹ ਕਰਨ ਦੇ ਜੋ ਵੀ ਉਹਨਾਂ ਕਰ ਦੇਣੀ, ਉਹਨਾਂ ਬਾਹਰੋਂ ਮੁੰਡਿਆਂ ਨੇ ਕਰ ਦੇਣੀ ਆ। ਬਾਕੀ ਉੱਥੇ ਵੀ ਸਾਡੇ ਮੁੰਡੇ ਹੈਗੇ ਆ, ਉਹ ਵੀ ਸਾਰੀ ਸੈਟੀ ਕਰਨ ਡਏ ਆ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਇਸ ਵਕਤ ਪਿੰਡ ਰਟੌਲ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਖੜੀ ਹੋਈ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇੱਕ ਸੋਸ਼ਲ ਮੀਡੀਆ ਦੇ ਉੱਪਰ ਮੁੱਦਾ ਬੜਾ ਚਰਚਿਤ ਹੈ। USA ਦੇ ਵਿੱਚ ਇਸ ਪਿੰਡ ਦਾ ਇੱਕ ਨੌਜਵਾਨ ਗਿਆ ਸੀ, ਜਿਸ ਨੂੰ ਕਿਹਾ ਜਾ ਰਿਹਾ ਹੈ, ਸੋਸ਼ਲ ਮੀਡੀਆ ਤੇ ਕਿਹਾ ਜਾ ਰਿਹਾ ਹੈ ਕਿ ਜਿਸ ਨੂੰ 45 ਸਾਲ ਦੀ ਸਜ਼ਾ ਹੋ ਗਈ ਹੈ। ਦਰਅਸਲ ਉਹ ਇੱਕ ਟਰੱਕ ਡਰਾਈਵਰ ਸੀ, ਉਸਦੇ ਟਰੱਕ ਦੁਆਰਾ ਇੱਕ ਐਕਸੀਡੈਂਟ ਹੋ ਜਾਂਦਾ ਹੈ, ਜਿਹਦੇ 'ਚ ਤਿੰਨ ਜਣਿਆਂ ਦੀ USA ਦੇ ਵਿੱਚ ਮੌਤ ਹੋ ਜਾਂਦੀ ਹੈ। ਪਿੰਡ ਦੇ ਕੁਝ ਲੋਕ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਸਭ ਤੋਂ ਪਹਿਲਾਂ ਵੀਰ ਜੀ ਤੁਹਾਡੇ ਤੋਂ ਸ਼ੁਰੂਆਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ।
ਕੀ ਨਾਮ ਹੈ ਜੀ ਤੁਹਾਡਾ?
ਮੈਡਮ ਲਵਜੋਤ ਸਿੰਘ।
ਜੀ, ਜਾਣਦੇ ਹੋ ਤੁਸੀਂ harjindersingh ਨੂੰ?
ਹਾਂਜੀ ਹਾਂਜੀ ਮੈਡਮ। ਨਾ, ਕਲਾਸਮੇਟ ਆ, ਕਲਾਸਮੇਟ।
ਜੀ, ਕਿਵੇਂ ਪਿੰਡ ਦਾ ਕਲਾਸਮੇਟ ਰਿਹਾ ਤੁਹਾਡਾ?
ਹਾਂਜੀ।
ਅੱਛਾ, ਕਿੰਨਾ ਕੁ ਟਾਈਮ ਇਕੱਠੇ ਪੜ੍ਹੇ?
ਮੈਡਮ, 2015 ਤੱਕ ਪੜ੍ਹਿਆ ਸੀ, 9th ਤੋਂ ਲੈ ਕੇ।
ਬਚਪਨ ਤੋਂ ਲੈ ਕੇ? ਅੱਛਾ, 9th ਤੋਂ ਲੈ ਕੇ। ਕਿਹੋ ਜਿਹਾ ਨੇਚਰ ਸੀ ਬਈ, ਸੁਭਾਅ ਕਿਹੋ ਜਿਹਾ ਸੀ?
ਸੁਭਾਅ ਮੁੰਡੇ ਦਾ ਬਹੁਤ ਵਧੀਆ ਸੀ, ਕਿਸੇ ਨੂੰ ਮਾੜੀ ਗੱਲ ਨਹੀਂ ਕਹਿੰਦਾ, ਹੱਸ ਕੇ ਮਿਲਦਾ ਸਾਰਿਆਂ ਨਾਲ, ਹੱਸਮੁੱਖ ਮੁੰਡਾ ਸੀ।
ਇਹ ਖਬਰ ਬਾਰੇ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਆਹ ਭਾਣਾ ਵਾਪਰ ਗਿਆ?
ਇਹ ਹੁਣ 5-6 ਦਿਨ ਹੋ ਗਏ ਆ ਜਦੋਂ ਖਬਰ ਬਾਰੇ ਪਤਾ ਲੱਗਾ। ਬਹੁਤ ਦੁੱਖ ਲੱਗਾ ਕਿ ਮੁੰਡੇ ਨਾਲ ਧੱਕਾ ਹੋ ਰਿਹਾ ਵਾ, ਇੰਨੀ ਵੱਡੀ ਉਹਨੂੰ ਸਜ਼ਾ ਨਹੀਂ ਦੇਣੀ ਚਾਹੀਦੀ।
ਸਜ਼ਾ ਬਈ ਹੋ ਗਈ ਹੈ ਕਿ ਕਿਹਾ ਜਾ ਰਿਹਾ ਕਿ ਨਹੀਂ, ਇਹ ਇੱਕ ਅਫਵਾਹ ਆ, ਸਜ਼ਾ ਨਹੀਂ ਹੋਈ ਹਜੇ?
ਨਹੀਂ ਮੈਡਮ, ਸਜ਼ਾ ਨਹੀਂ ਹਲੇ ਹੋਈ, ਇਹ ਅਫਵਾਹ ਹੀ ਆ।
ਅੱਛਾ।
ਹਲੇ 27 ਤਰੀਕ ਨੂੰ ਪਤਾ ਲੱਗੂਗਾ।
ਅੱਜ ਜਿਵੇਂ 26 ਆ, ਮਤਲਬ ਕੱਲ ਤੱਕ ਪਤਾ ਲੱਗਣਾ।
ਹਾਂਜੀ, ਕੱਲ੍ਹ ਤੱਕ ਪਤਾ ਲੱਗੂਗਾ।
ਅੱਛਾ ਬਈ, ਕਦੋਂ ਕੁ ਦੀ ਤੁਹਾਡੀ ਗੱਲ ਗੁੱਲ ਹੋਈ ਸੀ ਜਾਂ ਕਦੋਂ ਕਦੇ ਮਿਲੇ ਸੀ ਤੇ ਕਦੋਂ ਬਈ ਇੱਥੋਂ ਗਿਆ ਸੀ?
2018 'ਚ ਹੀ ਮਿਲੇ ਸੀ, ਲਾਸਟ ਗੱਲ ਵੀ ਉਦੋਂ ਹੋਈ ਸੀ। ਇਕੱਠਿਆਂ ਇੱਕ ਮੈਰਿਜ ਵੇਖੀ ਸੀ, ਉਸ ਤੋਂ ਬਾਅਦ ਨਹੀਂ ਕਦੀ ਮਿਲੇ। ਬਾਅਦ ਦੇ ਵਿੱਚ ਉਹ ਬਾਹਰ ਚਲੇ ਗਿਆ।
ਅੱਛਾ, ਬਾਹਰ ਜਾ ਕੇ ਕਦੇ ਰਾਬਤਾ ਨਹੀਂ ਹੋ ਸਕਿਆ?
ਨਹੀਂ, ਬਾਹਰ ਜਾ ਕੇ ਮੈਡਮ ਉਹ ਵੀ ਆਪਣੇ ਕੰਮਕਾਰ 'ਚ ਬਿਜੀ ਹੋ ਗਿਆ, ਅਸੀਂ ਵੀ ਇੱਧਰ ਆਪਣੇ ਕੰਮਕਾਰ 'ਚ ਬਿਜੀ ਸੀ, ਇਹ ਕਰਕੇ ਕੋਈ ਰਾਬਤਾ ਨਹੀਂ ਉਹਦੇ ਨਾਲ ਹੋਇਆ।
ਕਹਿੰਦੇ ਬਈ ਡੌਂਕੀ ਲਾ ਕੇ ਗਿਆ ਸੀ ਮੁੰਡਾ, ਕਿੰਨਾ ਕੁ ਖਰਚਾ ਆਇਆ ਸੀ ਉਦੋਂ?
ਉਦੋਂ 40-45 ਲੱਖ ਰੁਪਈਆ ਖਰਚਾ ਆ ਹੀ ਗਿਆ ਹੋਊਗਾ ਇੰਨਾ ਕੁ, ਇਸ ਤੋਂ ਘੱਟ ਤੇ ਆਉਂਦਾ ਨਹੀਂ ਇਸ ਟਾਈਮ ਵੀ।
ਸਰਦੇ ਵਰਤੋਂ ਘਰੋਂ ਸੀ ਬਈ ਮੁੰਡਾ ਕਿ ਪੈਲੀ ਪੂਲੀ ਵੇਚ ਕੇ?
ਪੈਲੀ ਵੇਚ ਕੇ ਉਹਨੂੰ ਗਹਿਣੇ ਪਾ ਕੇ ਗਿਆ ਸੀ ਘਰੋਂ, ਠੀਕ ਠਾਕ ਹੀ ਮੁੰਡਾ, ਕੋਈ ਬਹੁਤਾ ਤਗੜਾ ਨਹੀਂ ਏਡਾ। ਤੇ ਹਰੇਕ ਦੇ ਸੁਪਨੇ ਹੁੰਦੇ, ਸੁਪਨੇ ਪੂਰੇ ਕਰਨੀ ਆਪਣੇ ਗਿਆ ਸੀ, ਕੋਈ ਘਰ ਘਰ ਦੀਆਂ ਮਜਬੂਰੀਆਂ ਹੁੰਦੀਆਂ, ਮਜਬੂਰੀਆਂ ਦੇ ਤੌਰ 'ਤੇ ਗਿਆ ਸੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਬਈ?
ਪਰਿਵਾਰ ਦੇ ਵਿੱਚ ਉਹਦਾ ਵੱਡਾ ਬ੍ਰਦਰ ਆ ਤੇ ਮੰਮੀ ਆ ਉਹਦੇ, ਡੈਡੀ ਉਹਦੀ ਡੈਥ ਹੋ ਗਈ ਸੀ 2020 ਦੇ ਵਿੱਚ ਕਰੋਨਾ ਟਾਈਮ 'ਤੇ।
ਅੱਛਾ।
ਹਾਂਜੀ।
ਤੇ ਉਦੋਂ ਫਿਰ ਆਇਆ ਨਹੀਂ ਗਿਆ ਹੋਣਾ ਜਿਵੇਂ ਗਿਆ ਸੀ ਜਿਸ ਹਿਸਾਬ ਨਾਲ?
ਹਾਂਜੀ ਮੈਡਮ, ਜਿਉਂ 2018 ਦਾ ਗਿਆ ਮੁੜ ਆਇਆ ਨਹੀਂ ਹਲੇ ਵੈਸੇ। ਬਾਅਦ ਦੇ ਵਿੱਚ ਖਬਰ ਹੀ ਪਤਾ ਲੱਗੀ ਉਹਦੀ ਵੀ ਉਹਦੇ ਕੋਲ ਇੱਦਾਂ ਕੰਮ ਹੋ ਗਿਆ, ਐਕਸੀਡੈਂਟ ਹੋ ਗਿਆ। ਤੇ ਐਕਸੀਡੈਂਟ ਜੇ ਵੇਖਿਆ ਜਾਵੇ ਤਾਂ ਗਲਤੀ ਉਹਦੀ ਇਕੱਲੇ ਦੀ ਨਹੀਂ ਆ। ਜਦੋਂ ਆਪਾਂ ਯੂ ਟਰਨ, ਹਰ ਕੋਈ ਬੰਦਾ ਯੂ ਟਰਨ ਲੈਂਦਾ ਵਾ, ਵੇਖ ਕੇ ਲੈਂਦਾ ਵਾ, ਰੋਡ ਵੱਲ ਅੱਗੇ ਪਿੱਛਾ ਵੇਖ ਕੇ ਫੇਰ ਹੀ ਯੂ ਟਰਨ ਲੈਂਦਾ ਵਾ। ਪਰ ਉਹ ਜਿਹੜੇ ਵੈਨ ਵਾਲੇ ਆ ਰਹੇ, ਉਹਨਾਂ ਕੋਈ ਬ੍ਰੇਕ ਨਹੀਂ ਲਾਈ, ਕੋਈ ਨਹੀਂ, ਉਹਨਾਂ ਸਿੱਧੀ ਟਰੱਕ ਦੇ ਥੱਲੇ ਹੀ ਵਾੜਤੀ ਲਿਆ ਕੇ। ਤੇ ਉਹਦਾ ਵੀ ਆਪਾਂ ਇੱਕੋ ਪੱਖ ਆਪਣੇ ਗਾੜੀ ਕਰੀ ਜਾਂਦੇ, ਦੂਜਾ ਪੱਖ ਕਰਦੇ ਨਹੀਂ ਆ। ਨਾ ਹੀ ਮਤਲਬ ਉਹਨਾਂ ਦੀ ਕੋਈ ਜਿਹਨਾਂ ਦੀ ਡੈਥ ਹੋਈ ਗੋਰਿਆਂ ਦੀ, ਨਾ ਉਹਨਾਂ ਦੀ ਸੋਸ਼ਲ ਮੀਡੀਆ 'ਤੇ ਕੋਈ ਫੋਟੋ ਆਈ ਆ। ਬਸ ਇਹ ਵੀਰ ਦੀ ਨਿਊਜ਼ ਆ ਰਹੀ ਇਕੱਲੇ ਦੀ।
ਅੱਛਾ ਵੀ ਇੱਕ ਫੋਟੋ ਜਿਹਨੇ ਸਾਰੇ ਪੰਜਾਬ ਨੂੰ ਝੰਜੋੜ ਕੇ ਰੱਖਤਾ। ਪੰਜਾਬ ਦੇ ਵਿੱਚ ਜਿਹੜੀ ਦਸਤਾਰ ਹੈ ਉਹਦਾ ਬਹੁਤ ਸਤਿਕਾਰ ਕੀਤਾ ਜਾਂਦਾ, ਉਹਦੀ ਬਹੁਤ ਇੱਜ਼ਤ ਹੈ। ਉਹਨੂੰ ਜਦੋਂ ਕੋਰਟ 'ਚ ਪੇਸ਼ ਕੀਤਾ ਗਿਆ, ਬਿਨਾਂ ਦਸਤਾਰ ਤੋਂ ਕੋਈ ਪਰਨਾ ਤੱਕ ਨਹੀਂ ਬਾਈ ਦੇ ਬੰਨਿਆ ਸੀ, ਹਨਾ। ਇਹ ਤਸਵੀਰ ਨੇ ਸਾਰੇ ਪੰਜਾਬ ਨੂੰ ਝੰਜੋੜ ਕੇ ਰੱਖਤਾ। ਪਿੰਡ ਵਾਲੇ ਇਸ ਚੀਜ਼ ਨੂੰ ਕਿਵੇਂ ਦੇਖਦੇ ਆ?
ਇਹ ਮੈਡਮ ਬਹੁਤ ਗਲਤ ਹੈ। ਸਾਰੇ ਪਿੰਡ ਵਾਸੀ ਇਸੇ ਚੀਜ਼ ਦਾ ਹੀ ਦੁੱਖ ਮਨਾ ਰਿਹਾ ਕਿ ਇੱਕ ਸਿੱਖ ਮੁੰਡਾ ਆਪਣਾ ਨੌਜਵਾਨ, ਉਹਦੇ ਸਿਰ 'ਤੇ ਦਸਤਾਰ ਨਹੀਂ ਆ ਅਤੇ ਦਸਤਾਰ ਲਵਾ ਕੇ ਉਹਨੂੰ ਖੜਿਆ, ਉਹਨੂੰ ਲੈ ਕੇ ਵੀ ਇੱਦਾਂ ਜਾ ਰਿਹਾ ਕਿ ਜਿਵੇਂ ਬਹੁਤ ਵੱਡਾ ਮੁਜਰਮ ਆ, ਪਤਾ ਨਹੀਂ ਕਿੱਡਾ ਕੁ ਗੁਨਾਹ ਕਰਤਾ ਉਹਨੇ।
ਇੱਥੇ ਦਸਤਾਰ ਉਹ ਬਚਪਨ ਤੋਂ ਹੀ ਮਤਲਬ ਸਜਾਉਂਦਾ ਸੀ, ਕੇਸ ਰੱਖੇ ਹੋਏ ਸੀ ਜਾਂ ਬਾਹਰ ਜਾ ਕੇ ਉਹਨੇ ਕੇਸ ਰੱਖੇ?
ਇਹ ਮੈਡਮ ਬਚਪਨ ਤੋਂ ਉਹਦੇ ਕੇਸ ਸੀ, ਬਚਪਨ ਤੋਂ ਪਟਕਾ ਬੰਨ੍ਹਦਾ ਹੈ।
ਤੁਸੀਂ ਜਦੋਂ ਉਹਨੂੰ ਦੇਖਿਆ ਪਟਕੇ 'ਚ, ਪਰਨੇ 'ਚ ਤੇ ਦਸਤਾਰ 'ਚ ਹੀ ਦੇਖਿਆ ਸੀ?
ਹਾਂਜੀ, ਪਟਕੇ 'ਚ, ਪਰਨੇ, ਦਸਤਾਰ 'ਚ ਹੀ। ਬਾਹਰ ਵੀ ਜਾ ਕੇ ਉਹਨੇ ਕੇਸ ਨਹੀਂ ਕਟਾਏ, ਦਸਤਾਰ 'ਚ ਹੀ ਰਿਹਾ। ਅਤੇ ਦੁੱਖ ਇਸ ਚੀਜ਼ ਦਾ ਲੱਗਦਾ ਵਾ ਕਿ ਜਿਹੜੀ ਉਹਦੀ ਦਸਤਾਰ ਲਵਾਈ ਗਈ ਆ ਅਤੇ ਕੁਝ ਜਿੱਦਾਂ ਉਹਨੂੰ ਖੜ ਰਹੇ ਆ, ਬਹੁਤ ਉਹਦੇ ਨਾਲ ਗਲਤ ਸਲੂਕ ਕੀਤਾ ਜਾ ਰਿਹਾ ਵਾ।
ਇੱਧਰ ਹੋਰ ਵੀ ਲੋਕ ਮੌਜੂਦ ਆ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ।
ਕੀਤੀ ਨਹੀਂ ਦੇਣਾ ਇਹਨਾਂ ਨੂੰ ਮੁੰਡਿਆਂ ਨੂੰ।
ਕੋਈ ਨਹੀਂ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਕਿਵੇਂ ਕਿਵੇਂ ਦਾ ਮੁੰਡਾ ਸੀ, ਪਰਿਵਾਰ ਕਿਹੋ ਜਿਹਾ ਸੀ?
ਹਾਂਜੀ, ਪਰਿਵਾਰ ਬਹੁਤ ਹੀ ਵਧੀਆ ਸੀ ਜੀ, ਮਿਹਨਤੀ ਪਰਿਵਾਰ ਹੀ, ਆਪਣਾ ਮਿਹਨਤ ਕਰਕੇ ਪੈਲੀ ਬੰਨਾ ਥੋੜ੍ਹਾ ਜਿਹਾ ਉਹ ਕਰਕੇ, ਮਿਹਨਤ ਬਹੁਤ ਘਰ ਦੀ ਮਿਹਨਤ ਕਰਕੇ ਤੇ ਆਪਣਾ।
ਹੋਰ ਵੀ ਪਿੰਡ ਦੇ ਵਿੱਚੋਂ ਬਹੁਤ ਮੁੰਡੇ ਗਏ ਹੋਣੇ ਆ। ਆਹ ਖਬਰ ਤੋਂ ਬਾਅਦ ਇੱਕ ਵਾਰ ਸਾਰੇ ਪਿੰਡ ਦੇ ਵਿੱਚ ਮਤਲਬ ਮਾਤਮ ਦਾ ਮਾਹੌਲ ਹੋ ਗਿਆ ਹੋਣਾ ਜਾਂ ਇਦਾਂ ਲੱਗਦਾ ਹੋਣਾ ਵੀ ਸਾਡਾ ਵੀ ਬੱਚਾ ਬਾਹਰ ਹੈ। ਜਿਵੇਂ ਗਰੀਬ ਤਬਕੇ ਚੋਂ ਵੀ, ਜਿਵੇਂ ਦੁਬਈ ਵਗੈਰਾ ਕੰਟਰੀ ਇਹੋ ਜਿਹੀਆਂ 'ਚ ਬੱਚੇ ਜਾਂਦੇ ਆ, ਮੁੰਡੇ ਕੁੜੀਆਂ ਉੱਥੇ ਜਾ ਕੇ ਵੀ ਫਸ ਜਾਂਦੇ ਆ। ਇਹੋ ਇਹੋ ਜਿਹੀਆਂ ਵੀਡੀਓ ਆਉਂਦੀਆਂ ਵੀ ਉਹਨਾਂ ਨੂੰ ਗੁਲਾਮ ਬਣਾ ਬਣਾ ਕੇ ਰੱਖਿਆ ਜਾਂਦਾ ਹੈ। ਤੇ ਮਤਲਬ ਟਰੱਕ ਚਲਾਉਣਾ ਵੀ ਕੋਈ ਖਾਲਾ ਜੀ ਦਾ ਵਾੜਾ ਨਹੀਂ, ਬੜੀ 20-20 ਘੰਟੇ ਲਗਾਤਾਰ ਮੁੰਡੇ ਚਲਾਉਂਦੇ ਰਹਿੰਦੇ ਆ, ਹਨਾ? ਤੇ ਕਿਵੇਂ ਕਿਵੇਂ ਦੇਖਦੇ ਹੋ ਇਸ ਸਭ ਨੂੰ ਪਿੰਡ ਦੇ ਵਿੱਚ, ਜਿਨ੍ਹਾਂ ਹੋਰ ਵੀ ਘਰਾਂ ਦੇ ਵਿੱਚੋਂ ਮੁੰਡੇ ਗਏ ਸੀ?
ਜੀ, ਹੋਰ ਤੇ ਇਹ ਤੇ ਹੈ ਹੀ ਆ, ਤੇ ਜਿਹੜਾ ਚਲਾਉਂਦੇ ਆ ਜੀ ਇਹ ਤੇ ਵਧੀਆ, ਚਲੋ ਠੀਕ ਹੈ। ਤੇ ਬਾਕੀ ਇਹਨਾਂ ਨਾਲ ਧੱਕਾ ਹੋਇਆ ਹੈ, ਜਿਹੜੀ ਸਜ਼ਾ ਬਹੁਤ ਜ਼ਿਆਦੀ ਹੈ। ਇਹੀ ਸਰਕਾਰ ਨੂੰ ਕਵਾਂਗੇ ਕਿ ਇਹਦੀ ਸਜ਼ਾ ਘੱਟ ਕੀਤੀ ਜਾਵੇ, ਬਹੁਤ ਜ਼ਿਆਦੀ ਹੈ। ਹਾਂਜੀ।
ਜੀ, ਇੱਥੇ ਨੌਜਵਾਨ ਮੁੰਡੇ ਬੈਠੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਇੱਕ ਬਾਈ ਪਟੀਸ਼ਨ ਬਾਰੇ ਗੱਲ ਮਤਲਬ ਆ ਰਹੀ ਹੈ ਵੀ ਇੱਕ ਪਟੀਸ਼ਨ ਪਾਈ ਜਾ ਰਹੀ ਹੈ ਵੀ ਵੱਧ ਤੋਂ ਵੱਧ ਇਹ 'ਤੇ ਸਾਈਨ ਕਰੋ, ਇਹ ਪਟੀਸ਼ਨ ਉਹਦੀ ਜਾਨ ਬਚਾ ਸਕਦੀ ਹੈ, ਉਹਦੀ ਸਜ਼ਾ ਘਟਾ ਸਕਦੀ ਹੈ। ਪਟੀਸ਼ਨ ਕੋਈ ਪਰਿਵਾਰ ਵੱਲੋਂ ਜਾਂ ਪਿੰਡ ਵੱਲੋਂ ਜਾਂ ਕਿਸੇ ਵਕੀਲ ਵੱਲੋਂ ਪਾਈ ਗਈ ਹੈ ਕਿ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ?
ਵੇਖੋ ਜੀ, ਜਿਹੜੀ ਪਟੀਸ਼ਨ ਆ ਉਹ ਕਿਹੜੀ ਆਪਾਂ ਉੱਥੇ ਜਾ ਕੇ ਵੇਖਣ ਡਏ ਆ ਵੀ ਜਾਂ ਕੋਈ ਜੱਜ ਆਪਾਂ ਨੂੰ ਕਹਿਣ ਡਿਆ ਪਟੀਸ਼ਨ ਪਾਓ ਫੇਰ ਅਸੀਂ ਕਰਾਂਗੇ। ਕੋਈ ਜੱਜ ਤੇ ਨਹੀਂ ਕਹਿਣ ਡਿਆ ਜਾਂ ਕੋਈ ਵਕੀਲ ਕਹਿਣ ਡਿਆ। ਪਟੀਸ਼ਨਾਂ ਦੇ ਹੁਣ ਜਿਸ ਤਰ੍ਹਾਂ ਹੁਣ ਜਿੰਨੇ ਚੈਨਲ ਆ, ਜਿੰਨੇ ਫੋਨ ਆ, ਵੱਖ ਵੱਖ ਕਰੀ ਜਾਂਦੇ, ਕਰੀ ਜਾਂਦੇ, ਕਰੀ ਜਾਂਦੇ।
ਮਤਲਬ ਪਿੰਡ ਵਾਲਿਆਂ ਨੂੰ ਇਹ ਪਟੀਸ਼ਨ ਦਾ ਕੁਝ ਨਹੀਂ ਪਤਾ।
ਤੇ ਉਹਨਾਂ ਦੇ ਕੋਈ ਮਾਂ ਨੇ ਕਹੀ ਹੋਵੇ ਪਟੀਸ਼ਨ ਪਾਉਣ ਲਈ, ਚਾਹੇ ਉਹਨਾਂ ਦੇ ਕੋਈ ਬ੍ਰਦਰ ਨੇ ਕਹੀ ਹੋਵੇ, ਚਾਹੇ ਕੋਈ ਇਹਦੇ ਰਿਸ਼ਤੇਦਾਰ ਨੇ ਕਹੀ ਹੋਵੇ।
ਉਹਨਾਂ ਦਾ ਤਾਂ ਕਿਸੇ ਦਾ ਕੋਈ ਕੇਸ ਨਹੀਂ ਆ।
ਜਾਂ ਵੀ ਕਿ ਕੋਈ ਪੰਜਾਬ ਦੇ ਕਿਸੇ ਪੁਲਿਸ ਦੇ ਅਧਿਕਾਰੀ ਨੇ ਕਹੀ ਹੋਵੇ,
ਕਿ ਚਾਹੇ ਤਾਂ ਕਿਸੇ ਮੰਤਰੀ ਨੇ ਕਹੀ ਹੋਵੇ।
ਹਾਂ,
ਜਦੋਂ ਕਹੀ ਨਹੀਂ ਕਿਸੇ ਨੇ, ਪਟੀਸ਼ਨਾਂ ਦੇ ਹੁਣ ਕਿੰਨੇ ਫੋਨ ਆ, ਕਿੰਨੇ ਆਪਾਂ ਲੋਕ ਚੈਨਲ ਵਾਲੇ ਆ, ਪਰ ਗਲਤ ਗੱਲ ਆ।
ਗਲਤ ਗੱਲ ਹੈ।
ਹਾਂਜੀ, ਇੱਕ ਮੇਨ ਮੁੱਦਾ ਇਹ ਆ ਵੀ ਜਦੋਂ ਚਲੋ ਗਲਤੀਆਂ, ਮੈਂ ਆਪ ਖੁਦ ਡਰਾਈਵਰ ਆ, ਮੈਂ ਵੀ ਟਰੱਕ ਚਲਾਉਂਦਾ ਰਿਹਾ, ਇਹ ਨਹੀਂ ਵੀ ਨਹੀਂ।
ਮਤਲਬ ਇਹ
ਰੋਡ 'ਤੇ ਜਦੋਂ ਚੱਲਣਾ ਕਿਤੇ ਇਹ ਥੋੜ੍ਹਾ ਵੀ ਆਪਾਂ ਇਹਨੂੰ ਕਦੇ ਐਡੇ ਤਗੜੇ ਟਰੱਕ ਨੂੰ ਸੀਏ ਸੀਏ ਲੈ ਕੇ ਜਾਣਾ, ਖੜਨਾ ਤੇ ਜ਼ੋਰ ਦੀ ਆ ਨਾ। ਚਲੋ ਜਿਹਦੇ ਕਿਤੇ ਉਹਦੇ ਕੋਲ ਗਲਤੀ ਹੋ ਹੀ ਗਈ ਆ, ਪਰ ਬਿਲਕੁਲ ਇਹ ਥੋੜ੍ਹਾ ਵੀ ਸਾਰੇ ਪੰਜਾਬ ਨੂੰ ਇੱਕ ਹਿਸਾਬ ਦਾ ਧੱਕਾ ਲੱਗ ਗਿਆ, ਕਿੰਨੇ ਡਰਾਈਵਰਾਂ ਨੂੰ ਧੱਕਾ ਲੱਗਾ ਹੈ ਨਾ। ਅਤੇ ਬਾਕੀ ਉਹਨੂੰ ਐਡੀ ਉਹਨੂੰ ਜੰਜੀਰ ਪਾਈ ਆ, ਸਿਰ ਤੋਂ ਉਹਦੇ ਪੱਗ ਲਾਈ ਆ, ਪਰ ਕਿੱਡੇ ਕੀ ਕੋਈ ਗਲਤੀ ਹੋ ਗਈ। ਗਲਤੀ ਉਹਨਾਂ ਦੀ ਜਿਹੜੇ ਉਹ ਆਏ ਆ, ਕਮ ਸੇ ਕਮ 50 ਫੁੱਟ ਦਾ ਟਰਾਲਾ ਵਾ, ਜੇ ਦੂਜਿਆਂ ਨੂੰ ਦੇਖ ਸਕਦਾ ਤੇ ਉਹਨਾਂ ਨੂੰ ਨਹੀਂ ਦਿਖਿਆ ਗੋਰਿਆਂ ਨੂੰ,
ਹਾਂ ਬਿਲਕੁਲ।
ਹੈ ਨਾ। ਜੇ ਆਪਾਂ ਜਾਣ ਡਏ ਆ, ਸਾਹਮਣੇ ਕੰਧ ਆ, ਐਡੀ ਦੂਰੋਂ ਆਪਾਂ ਨੂੰ ਦਿਖਣ ਡੇ ਵੀ ਗਾੜੀ ਕੰਧ ਆ, ਤੇ ਉਹਨਾਂ ਨੂੰ ਟਰਾਲਾ ਨਾ ਦਿਖਿਆ ਐਡਾ ਤਗੜਾ, ਤੇ ਗਲਤੀ ਉਹਨਾਂ ਦੀ ਵੀ ਹੈ ਨਾ।
ਇਹ ਵੀ ਗੱਲ ਕਹੀ ਜਾ ਰਹੀ ਹੈ ਵੀ ਉਹਨਾਂ ਦੀ ਡਿੱਗੀ ਦੇ ਵਿੱਚੋਂ ਸ਼ਰਾਬ ਦੀਆਂ ਬੋਤਲਾਂ ਮਿਲੀਆਂ।
ਮਿਲੀਆਂ ਤੇ ਹੋਣਗੀਆਂ, ਪਰ ਆਪਾਂ ਨੂੰ ਥੋੜ੍ਹਾ ਦਿਖਾਈਆਂ ਉਹਨਾਂ ਨੇ, ਚਾਹੇ ਤਾਂ ਦਿਖਾਉਣ। ਅਰੇ ਉਹ ਆਹੋ, ਜੇ ਦੂਜੀਆਂ ਗੱਡੀਆਂ ਪਿੱਛੇ ਲਾਈਨ ਲੱਗ ਸਕਦੀ ਤੇ ਕੀ ਗੱਲ ਉਹਨਾਂ ਦੀ ਗੱਡੀ ਨਹੀਂ ਰੁਕ ਸਕਦੀ?
ਵੀ ਹੋ ਸਕਦਾ ਉਹਨਾਂ ਦਾ ਨਸ਼ਾ ਕੀਤਾ ਹੋਵੇ। ਹੂੰ ਹੂੰ
ਉਹਨਾਂ ਕੋਲ ਥੱਲੇ ਲਿਆ ਕੇ ਵਾੜੀ।
ਹੂੰ
ਉਹ ਤੇ ਚਲੋ ਉਹਨੂੰ ਕੋਈ ਮਜਬੂਰੀ ਸੀ, ਕੋਈ ਟਾਈਮ ਸੀ, ਉਹਨੇ ਟਰਨ ਲੈ ਲਿਆ।
ਹੂੰ
ਕੀ ਪਤਾ ਉਹਨੇ ਟਰਨ ਕਾਹਦੇ ਵਾਸਤੇ ਲਿਆ, ਕੋਈ ਜਾਂ ਐਮਰਜੈਂਸੀ ਕੋਈ ਪਿੱਛੋਂ ਫੋਨ ਆ ਗਿਆ ਵੀ ਇਸ ਕਰਕੇ ਉਹਨੇ ਟਰਨ ਲੈ ਲਿਆ ਵੀ ਮੈਂ ਚੱਲ ਵਾਪਸ ਚੱਲ ਜਾ ਦਵਾ ਦਵਾ।
ਹੂੰ
ਬਿਲਕੁਲ ਇੰਨਾ ਨਹੀਂ ਵੀ ਨਾ ਸਰਕਾਰ ਨੂੰ ਚਾਹੀਦਾ।
ਹੂੰ ਕਿੰਨਾ ਕੁ ਪੜ੍ਹਿਆ ਲਿਖਿਆ ਸੀ ਇਹ ਮੁੰਡਾ, ਕਿੰਨੀ ਪੜ੍ਹਾਈ ਕੀਤੀ?
ਦੇਖੋ ਜੀ, ਮੈਂ ਕਾਫੀ ਟਾਈਮ ਤੋਂ ਮੈਂ ਨਾ ਪਲੱਸ 2 ਆਂਦੇ ਕੀਤੀ ਆ, ਅਤੇ ਬਾਕੀ ਕੀ ਆ ਵੀ ਮੈਂ ਕਾਫੀ ਟਾਈਮ ਰਿਹਾ ਹਜ਼ੂਰ ਸਾਹਿਬ, ਮੈਂ ਤਾਂ ਬਹੁਤ ਹਿਸਾਬ ਜਿਹੇ ਦਾ ਹੀ ਵੇਖਿਆ ਸੀ, ਅਤੇ ਮੇਰੇ ਬਾਅਦ 'ਚ ਗਿਆ ਬਾਹਰੋਂ।
ਬਾਈ ਜਿਵੇਂ ਤੁਸੀਂ ਕਿਹਾ ਵੀ ਮੈਂ ਵੀ ਡਰਾਈਵਰੀ ਕੀਤੀ ਆ, ਤੁਸੀਂ ਇਸ ਗੱਲ ਨੂੰ ਮਹਿਸੂਸ ਕਰ ਸਕਦੇ ਹੋ ਵੀ ਜਦੋਂ ਅਸੀਂ ਰੋਡ ਤੇ ਚੱਲਦੇ ਹਾਂ, ਅਸੀਂ ਵੀ ਸਾਰਾ ਦਿਨ ਕੰਮ ਦੇ ਮਾਮਲੇ 'ਚ ਤੁਰੇ ਹੀ ਫਿਰਦੇ ਰਹਿੰਦੇ ਹਾਂ। ਦਿਨ ਦੇ ਵਿੱਚ 100 ਵਾਰ ਘਟਨਾਵਾਂ ਘਟਣ ਤੋਂ ਬਚ ਜਾਂਦੀਆਂ। 100 ਵਾਰ ਕੋਈ ਇਹੋ ਜਿਹਾ ਮੂਰਖ ਬੰਦਾ ਸਾਹਮਣੇ ਆਉਂਦਾ ਵੀ ਆਖੀਦਾ ਵੀ ਕਿੱਧਰ ਦੀ ਕੱਢਣ ਡਿਆ ਕੋਈ ਕਿੱਧਰ ਦੀ। ਜੇ ਇਹੀ ਗੱਲ ਪੰਜਾਬ 'ਚ ਹੋਈ ਹੋਵੇ, ਇਹ ਨਹੀਂ ਕਦੇ ਵੀ ਹੋਇਆ ਵੀ 45 ਸਾਲ ਦੀ ਸਜ਼ਾ ਹੋ ਜੇ।
ਨਹੀਂ, ਇਹ ਤਾਂ ਗਲਤ ਗੱਲ ਆ ਨਾ, ਇੰਨੀ ਇਕੱਠੇ 45 ਸਾਲ, 28 ਸਾਲ ਦੀ ਤਾਂ ਉਹਦੀ ਉਮਰ ਆ, ਅਤੇ 45 ਸਾਲ ਕਿੱਥੇ ਜਾ ਕੇ ਹੋਣੇ ਵੀ ਤੁਸੀਂ ਸੋਚੋ ਨਾ। ਉਹਨੇ ਤਾਂ ਵਿਚਾਰੇ ਨੇ ਉੱਧਰ ਹੀ ਬੁੱਢਾ ਹੋ ਜਾਣਾ, ਅਤੇ ਫਿਰ ਘਰ ਮਾਂ ਨੂੰ ਕਿਹੜੇ ਆਣ ਕੇ ਮਿਲੂਗਾ?
ਹੂੰ
ਇਹਦੇ ਸੋਚ ਸਰਕਾਰ ਨੂੰ ਸੋਚਣਾ ਚਾਹੀਦਾ ਥੋੜ੍ਹਾ ਬਹੁਤਾ ਵੀ ਚਲੋ ਜੇ ਉਹਦੇ ਕੋਲ ਗਲਤੀ ਹੋ ਹੀ ਗਈ ਆ ਤੇ ਕਮ ਸੇ ਕਮ ਥੋੜ੍ਹਾ ਚਲੋ ਜੇ ਉਹ ਗੋਰੇ ਕੋਲ 100 ਸਾਲ ਦੀ ਸਜ਼ਾ ਮਾਫ ਕਰਾ ਸਕਦੇ ਸੀ ਤੇ ਕੀ ਗੱਲ ਇਹਦੀ 10-20 ਸਾਲ ਦੀ ਸਜ਼ਾ ਵੀ ਨਹੀਂ ਮਾਫ ਕਰਾ ਸਕਦੇ?
ਹੂੰ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਇੱਥੇ ਆਇਆ ਜਾਂ ਕੋਈ ਕਿਸੇ ਮੁੱਖ ਮੰਤਰੀ ਤੱਕ ਤੁਹਾਡੇ ਪਿੰਡ ਨੇ ਜਾਂ ਪ੍ਰਸ਼ਾਸਨ ਤੱਕ ਅਪੀਲ ਕੀਤੀ ਹੋਵੇ ਵੀ ਭਾਈ?
ਅਜੇ ਤੱਕ ਤੇ ਕੋਈ ਕਿਸੇ ਨੇ ਨਾ ਤੇ ਕੋਈ ਮੰਤਰੀ ਦੇਖਿਆ ਹੀ ਆ ਤੇ ਨਾ ਕੋਈ ਮੰਤਰੀ ਸੁਣਿਆ ਜਾਂ ਪਿੰਡ 'ਚ ਆਇਆ। ਆਇਆ ਕੋਈ ਮੰਤਰੀ? ਨਹੀਂ ਆਇਆ।
ਨਹੀਂ ਆਇਆ।
ਨਹੀਂ, ਕਿਉਂਕਿ ਦੇਖੋ ਅਸੀਂ ਇੱਥੇ ਖੜ ਕੇ ਬੋਲ ਰਹੇ ਹਾਂ, ਆਪਦੇ ਘਰਾਂ 'ਚ ਗੱਲਾਂ ਕਰ ਰਹੇ ਹਾਂ, ਸੱਥਾਂ 'ਚ ਬਹਿ ਕੇ ਗੱਲਾਂ ਕਰ ਰਹੇ ਹਾਂ, ਗੁਹਾਰ ਲਗਾ ਰਹੇ ਹਾਂ, ਠੀਕ ਹੈ, ਅਸੀਂ ਲੋਕਾਂ ਸਾਹਮਣੇ ਆਪਣੀ ਗੱਲ ਰੱਖ ਰਹੇ ਹਾਂ, ਉਹ ਇੱਕ ਵੱਖਰੀ ਗੱਲ ਹੈ। ਪਰ ਇੱਕ ਪ੍ਰੋਸੈਸ ਹੈ ਜਿਹੜਾ ਕੰਮ ਸਰਕਾਰਾਂ ਕਰ ਸਕਦੀਆਂ। ਸਰਕਾਰਾਂ ਦੀ ਬਾਹਰਲੇ ਦੇਸ਼ਾਂ ਨਾਲ, ਵਿਦੇਸ਼ਾਂ ਦੇ ਨਾਲ ਜਾਣ ਪਛਾਣ ਵੀ ਹੈ, ਉਧਰ ਦੇ ਮੰਤਰੀਆਂ ਦੀ ਆਉਣੀ ਜਾਣੀ ਵੀ ਹੈ। ਜੇ ਇੱਧਰਲੇ ਸਾਡੇ ਪੰਜਾਬ ਸਰਕਾਰ ਲਾ ਲਓ ਜਾਂ ਭਾਰਤ ਸਰਕਾਰ ਲਾ ਲਓ, ਉੱਥੇ ਅਪੀਲ ਕਰੇ ਵੀ ਭਾਈ ਸਾਡਾ ਮੁੰਡਾ ਹੈ, ਠੀਕ ਹੈ, ਗੁਨਾਹ ਨਹੀਂ ਆ, ਗਲਤੀ ਹੋਈ ਆ, ਜਿੰਨੀ ਕੁ ਜਾਇਜ਼ ਹੈ, ਵਾਜਿਬ ਹੈ, ਉਨੀ ਕੁ ਸਜ਼ਾ ਦਿੱਤੀ ਜਾਵੇ। ਇਹ ਨਹੀਂ ਕਿ ਤੁਸੀਂ ਉਹਨੂੰ ਗੁਨਾਹ ਬਣਾ ਕੇ ਉਹਦੀ ਸਾਰੀ ਜ਼ਿੰਦਗੀ ਤਬਾਹ ਹੀ ਕਰ ਦੋ।
ਵੇਖੋ ਜੀ, ਇਹ ਗੱਲ ਇਹ ਆ, ਹੁਣ ਮੰਨ ਲਓ ਅੱਜ ਕਿੰਨੇ ਦਿਨ ਹੋ ਗਏ ਆ, ਹੁਣ ਕਿਸੇ ਸਰਕਾਰ ਨੂੰ ਪਤਾ ਨਾ ਲੱਗਾ ਹੋਊਗਾ, ਐਨੇ ਚੈਨਲਾਂ ਦੇ ਵੀਡੀਓ ਘੁੰਮਣ ਡਈ ਆ, ਸਰਕਾਰ ਤੱਕ ਨਾ ਗਈ ਹੋਊਗੀ।
ਬਿਲਕੁਲ।
ਹਨਾ? ਹੁਣ ਇੰਨੇ MLA ਆ, MP ਆ, ਕਿਸੇ ਨਾ ਕਿਸੇ ਨੂੰ ਤੇ ਉਹਨਾਂ ਦੇ ਘਰ ਆਉਣਾ ਚਾਹੀਦਾ ਹੈ ਨਾ।
ਬਿਲਕੁਲ।
ਹਨਾ? ਤੇ ਫਿਰ ਚਾਹੇ ਤੇ ਜੇ ਉਹਨਾਂ ਨੂੰ ਦੁੱਖ ਹੈ ਤੇ ਆਉਣ, ਤੇ ਫਿਰ ਵੋਟਾਂ ਵਾਲੀ ਕੱਲ੍ਹ ਨਹੀਂ ਆਉਂਦੇ ਆ। ਪਿੰਡ ਤੇ ਇੱਥੋਂ ਦੇ ਵੀ ਹੈਗੇ ਆ ਨਾ ਜਿਹੜੇ ਮੰਤਰੀ ਦੇ ਨਾਲ ਖੜੇ ਹੋਣਗੇ, ਕੋਈ MP, ਕੋਈ MLA, ਕੋਈ ਨਾ ਕੋਈ ਤਾਂ ਹੋਊਗਾ ਹੀ।
ਬਿਲਕੁਲ।
ਤੇ ਉਹਨਾਂ ਦੇ ਘਰ ਜਾਂਦਾ ਤੇ ਫਿਰ ਉਹਨਾਂ ਤੱਕ ਗੱਲ ਜਾਂਦੀ।
ਬਿਲਕੁਲ, ਹਾਂ।
ਤੇ ਜਦੋਂ ਕੋਈ ਆਇਆ ਨਹੀਂ, ਗਿਆ ਨਹੀਂ, ਤੇ ਫਿਰ ਉਹਨਾਂ ਦੇ ਕੋਲ ਗੱਲ ਕਿਸ ਤਰ੍ਹਾਂ ਜਾਊਗੀ? ਮੰਤਰੀਆਂ ਕੋਲ ਗੱਲ ਕਿਸ ਤਰ੍ਹਾਂ ਜਾਊਗੀ? ਮੰਨ ਲਓ ਅੱਜ ਤੁਸੀਂ ਚੈਨਲ ਵਾਲੇ ਤੁਸੀਂ ਸਾਡੇ ਕੋਲ ਆਏ ਗਏ, ਚਲੋ ਅਸੀਂ ਤੁਹਾਨੂੰ ਚਲੋ ਦੱਸਤਾ, ਅਸੀਂ ਜਿਹੜੀ ਸਾਡੇ ਕੋਲ ਗੱਲ ਆ, ਸਾਡੀ ਗੱਲ ਮੰਤਰੀਆਂ ਨਾਲ ਥੋੜਾ ਕਿਤੇ ਹੈਗੀ ਆ, ਅਸੀਂ ਵੀ ਤੁਹਾਡੇ ਵਰਗੇ ਹੀ ਆ।
ਨਹੀਂ, ਹਾਂ, ਇਸੇ ਦੇ ਥਰੂ ਪਤਾ ਤਾਂ ਉਹਨਾਂ ਨੂੰ ਲੱਗਿਆ।
ਹਾਂ,
ਮੈਂ ਵੀ ਉਹੀ ਸਵਾਲ ਕੀਤਾ ਵੀ ਉਹ ਆਏ, ਕੋਈ ਆ ਕੇ ਉਹਨਾਂ ਨੇ ਕਿਸੇ ਨੁਮਾਇੰਦੇ ਨੇ ਆ ਕੇ ਉਹਨਾਂ ਦੇ ਘਰੇ ਪੈਰ ਪਾਇਆ ਜਾਂ ਨਹੀਂ?
ਮੈਂ ਇਹੀ ਤੇ ਤੁਹਾਨੂੰ ਮੈਡਮ ਜਵਾਬ ਦਿੱਤਾ ਵੀ ਐਨੇ ਚੈਨਲ ਚੱਲਣ ਡਏ ਆ, ਐਨੇ ਵੀ ਸਾਰੇ ਮੀਡੀਆ ਵਾਲੇ ਬਾਰ-ਬਾਰ ਆਉਣ ਡਏ ਆ, ਤੇ ਕਮ ਸੇ ਕਮ ਕੀ ਗੱਲ ਉਹ ਫੋਨ ਨਾ ਵੇਂਦੇ ਹੋਣਗੇ ਕਿ ਜਾਂ ਉਹਨਾਂ ਨੇ ਕੋਈ ਚੈਨਲ ਨਾ ਦੇਖਿਆ ਹੋਊਗਾ ਵੀ ਯਾਰ ਆਹ ਗੱਲ ਹੋਣ ਡਈ ਆ, ਅਸੀਂ ਇਹਨੂੰ ਗੱਲ ਨੂੰ ਚੁੱਕੀਏ ਜਾਂ ਨਾ ਚੁੱਕੀਏ। ਕੋਈ MLA ਇਹਨਾਂ ਦੇ ਘਰ ਆਇਆ ਹੋਵੇ, ਕੋਈ MP ਇਹਨਾਂ ਦੇ ਘਰ ਆਇਆ ਹੋਵੇ, ਤੇ ਫੇਰ ਜੇ MP ਕੋਈ MLA ਆਇਆ ਹੋਊਗਾ ਤੇ ਫੇਰ ਹੀ ਮੰਤਰੀ ਤੱਕ ਗਾਂਹ ਗੱਲ ਜਾਊਗੀ, ਮੰਤਰੀ ਫੇਰ ਹੀ ਗਾਂਹ ਗੱਲ ਕਰੂਗਾ। ਤੇ ਜੇ ਕੋਈ ਆਊਗਾ ਨਾ ਉਹਨਾਂ ਦੇ ਘਰ ਤੇ ਫਿਰ ਗੱਲ ਕਿਸ ਤਰ੍ਹਾਂ ਗਾਂਹ ਜਾਊਗੀ, ਇਹ ਵੀ ਦੱਸੋ ਨਾ।
ਦੱਸੋ, ਬਿਲਕੁਲ ਜੀ।
ਤੁਸੀਂ ਤਾਂ ਆਪਣੀ ਡਿਊਟੀ ਪੂਰੀ ਕਰਕੇ ਚੱਲ ਗਏ, ਹਨਾ?
ਜੀ।
ਤੇ ਤੁਸੀਂ ਚੱਲ ਗਏ ਜਾਂ ਦੋ ਨੇ ਸਵਾਲ ਕਰਤੇ, ਚੌਂ ਨੇ ਸਵਾਲ ਕਰਤੇ, ਫਿਰ ਦੂਜੇ ਕੀ ਕਰਨਗੇ? ਹੁਣ ਮਾਂ ਜਾਂ ਮਾਂ ਕਿੰਨੇ ਦਿਨ ਹੋ ਗਏ, ਕੀ ਪਤਾ ਵਿਚਾਰੀ ਉਹਨੇ ਰੋਟੀ ਖਾਧੀ ਜਾਂ ਨਹੀਂ ਖਾਧੀ, ਉਹਨੂੰ ਤੇ ਦੁੱਖ ਹੀ ਆ ਨਾ।
ਕਹਿੰਦੇ ਸਿਹਤ ਵੀ ਠੀਕ ਨਹੀਂ ਰਹਿੰਦੀ ਉਹਦੇ ਦੀ।
ਇਹ ਤਾਂ ਚਲੋ ਅੱਜ ਕੱਲ੍ਹ ਜੀ ਦੇਖੋ ਕਿਹੜਾ ਵਾ ਬੰਦਾ ਵੀ ਜਿਹੜਾ ਤੰਦਰੁਸਤ ਆ। ਜਦੋਂ ਬੰਦਾ 50-60 ਸਾਲ ਦਾ ਹੋ ਜਾਂਦਾ ਵਾ, ਉਹ ਤੰਦਰੁਸਤ ਰਹਿੰਦਾ। ਤੇ ਜਿਹੜੀ ਮਾਂ ਨੂੰ ਐਡਾ ਤਗੜਾ ਧੱਕਾ ਲੱਗਾ ਹੋਵੇ, ਜਿਹਨੇ ਮਾਂ ਨੇ ਪੁੱਤ ਪਾਲ ਕੇ ਘੱਲਿਆ, 5 ਰੁਪਈਆਂ ਦੀ ਲਾ ਕੇ ਘੱਲਿਆ, ਜਾਇਦਾਦ ਉਹਨੇ ਵੇਚ ਕੇ ਘੱਲਿਆ, ਅੱਜ ਚਾਹੇ ਉਹਨੇ ਜਾਇਦਾਦ ਆ ਕੇ ਬਣਾਉਣੀ ਸੀ ਕਿ ਜਾਂ ਉਹਨੇ ਜਾਇਦਾਦ ਗਾਉਣੀ ਸੀ, ਉਹਦਾ ਜੀਅ ਥੋੜ੍ਹਾ ਕਰਦਾ ਵੀ ਮੈਂ ਯੂ ਟਰਨ ਲਿਖ ਕੇ ਤੇ ਮੈਂ ਆਪਣੀ ਜ਼ਿੰਦਗੀ ਖਰਾਬ ਕਰਾਂ, ਮੈਂ ਆਪਣੀ ਜ਼ਿੰਦਗੀ ਜੇਲ੍ਹਾਂ 'ਚ ਰੋਲਾਂ, ਜੀਅ ਥੋੜ੍ਹਾ ਕਰਦਾ ਸੀ।
ਸਹੀ ਗੱਲ ਹੈ।
ਆਹੋ, ਤੇ ਜਿਹੜੀ ਅੱਜ ਉਹਨੂੰ ਸਜ਼ਾ ਇੰਨੀ ਮਿਲ ਗਈ ਆ, ਤੇ ਉਹ ਸਜ਼ਾ ਕਿੱਥੇ ਕਦੋਂ ਭੁਗਤੂਗਾ, ਕਦੋਂ ਆਪਣੀ ਮਾਂ ਕੋ ਆਊਗਾ, ਕਦੋਂ ਉਹ ਜਿਹੜਾ ਇਹਨਾਂ ਲੈਣਾ ਦੇਣਾ ਕਦੋਂ ਪੂਰਾ ਕਰੂਗਾ।
ਇੱਕ ਹੁਣ ਟੈਸਟਾਂ ਦੀ ਗੱਲ ਕਰਦੇ ਕਿ ਜਿਹੜਾ ਫੇਲ ਹੋ ਗਿਆ ਉਹ, ਤੇ ਇਹ ਵੀ ਬੜੇ ਕਹਿੰਦੇ ਕਿ ਉਹਨੂੰ ਸਿਗਨਲ ਨਹੀਂ ਪਤਾ ਲੱਗੇ, ਉਹਨਾਂ ਕੋਲ ਟੈਸਟ ਨਹੀਂ ਕਲੀਅਰ ਹੋਏ। ਜਦੋਂ ਬੰਦੇ ਤੇ ਮੁਸੀਬਤ ਬਣਦੀ ਆ, ਉਹਨੂੰ ਪਤਾ ਨਹੀਂ ਕੋਈ ਵੀ ਲੱਗਦਾ, ਨਾ ਟੈਸਟ ਦਿੱਤੇ ਹੀ ਜਾਂਦੇ, ਨਾ ਸਿਗਨਲ ਦਾ ਪਤਾ ਲੱਗਦਾ। ਉਹਦੀ ਵੀਡੀਓ ਵੇਖ ਰਹੇ ਆ ਕਿ ਉਹ ਬੰਦਾ ਇੰਨਾ ਕਿ ਜ਼ਿਆਦਾ ਘਬਰਾਇਆ ਹੋਇਆ ਵਾ, ਉਹਦੇ ਚਿਹਰੇ ਤੋਂ ਪਤਾ ਲੱਗ ਰਿਹਾ ਵੀ ਜਿੱਦਾਂ ਹੁਣ ਇਕੱਲੇ ਬੰਦੇ ਤੇ ਮੁਸੀਬਤ ਪੈ ਗਈ ਆ, ਉਹਨੂੰ ਸੁੱਝ ਕੁਝ ਨਹੀਂ ਰਿਹਾ ਕਿ ਮੇਰੇ ਨਾਲ ਹੋਇਆ ਕੀ ਆ। ਤੇ ਜਿਹੜੀ ਟੈਸਟਾਂ ਦੀ ਗੱਲ ਕਰਦੇ ਆ ਵੀ ਉਹਦੇ ਕੋਲ, ਸਾਡੇ ਕਈ ਉੱਧਰ ਪੰਜਾਬੀ ਵੀਰ ਵੀ ਕਹਿੰਦੇ ਆ, ਹੋਰ ਵੀ ਬਹੁਤ ਲੋਕ ਕਹਿੰਦੇ ਆ ਕਿ ਉਹਦੇ ਕੋਲ ਟੈਸਟ ਨਹੀਂ ਕਲੀਅਰ ਹੋਏ, ਉਹਦੀ ਗਲਤੀ, ਉਹਨੂੰ ਲਾਇਸੈਂਸ ਮਿਲਿਆ। ਲਾਇਸੈਂਸ ਜੇ ਉੱਧਰ ਮਤਲਬ ਉਹਨੂੰ ਗੌਰਮੈਂਟ ਵੱਲੋਂ ਕੀਤਾ ਹੋਊਗਾ ਵੀ ਤੂੰ ਇੱਥੇ ਕੰਮ ਕਰ ਸਕਦਾ, ਫੇਰ ਹੀ ਲਾਇਸੈਂਸ ਮਿਲਿਆ, ਵੈਸੇ ਤਾਂ ਲਾਇਸੈਂਸ ਮਿਲ ਨਹੀਂ ਸਕਦਾ ਉਹਨੂੰ।
ਨਹੀਂ, ਜਿਵੇਂ ਬਹੁਤ ਆਪਣੇ ਵੀ ਇੱਥੇ ਹੀ ਹੈ ਕਿ ਜੇ ਇਨਸਾਫ ਦੇਖੋ ਦੋ ਤਰੀਕੇ ਦਾ ਹੁੰਦਾ, ਜਾਂ ਤਾਂ ਜੁਰਮਾਨਾ ਲਗਾ ਦਿੱਤਾ ਜਾਂਦਾ ਜਾਂ ਸਜ਼ਾ।
ਤੇ ਹਾਂਜੀ,
ਇਹ ਨਹੀਂ ਹੋ ਸਕਦਾ ਕਿ ਜੇ ਉਹਨੂੰ ਜੁਰਮਾਨਾ ਲਗਾ ਦਿੱਤਾ ਜਾਵੇ, ਕਿਉਂਕਿ ਜੁਰਮਾਨਾ ਜੇ ਉੱਤੇ ਲੱਗੂਗਾ ਉਹਦਾ ਪਰਿਵਾਰ ਵੀ, ਮੈਂ ਕਹੂੰਗੀ ਵੀ ਪੂਰਾ ਪੰਜਾਬ ਵੀ ਤੇ ਵਿਦੇਸ਼ਾਂ ਦੇ ਵਿੱਚ ਬੈਠੇ ਵੀ ਲੋਕ ਵੀ ਉਹ ਜੁਰਮਾਨਾ ਭਰ ਕੇ ਉਹਨੂੰ ਰਿਹਾ ਕਰਵਾ ਸਕਦੇ ਆ। ਇਹ ਕਿੱਥੋਂ ਦਾ ਤਾਲਿਬਾਨੀ ਕਾਨੂੰਨ ਆ ਕਿ ਤੁਸੀਂ ਕਿਸੇ ਨੂੰ ਸਿੱਧੀ ਸਜ਼ਾ ਹੀ ਸੁਣਾ ਦਿਓ?
ਇਹ ਤਾਂ ਮੈਡਮ ਗੱਲ ਸਹੀ ਹੈ। ਚਲੋ ਜੁਰਮਾਨਾ ਪਾ ਦੇਣ, ਸਾਡੇ ਪੰਜਾਬੀ ਭਰਾ ਵੀ ਕੋਈ ਸਹਿਯੋਗ ਕਰਨਗੇ, ਸਾਡੇ ਪਿੰਡ ਦੇ ਵੀ ਕਰਨਗੇ ਕਿ ਜੇ ਉਹ ਨੌਜਵਾਨ ਵੀਰ ਆਪਣੇ ਪਿੰਡ ਸਹੀ ਸਲਾਮਤ ਆ ਸਕਦਾ, ਆਪਣੀ ਮਾਂ ਕੋਲ ਆ ਸਕਦਾ ਵਾ, ਅਤੇ ਇਸ ਤੋਂ ਵੱਧ ਕੇ ਤਾਂ ਸਾਨੂੰ ਵੀ ਕੁਛ ਨਹੀਂ ਆ ਕਿ ਜੇ ਉਹ ਆਪਣੀ ਮਾਂ ਕੋਲ ਆ ਜੇ।
ਹਾਂ।
ਉਹਦੀ ਮਾਂ ਦੀ ਵੀ ਉਮਰ ਬਥੇਰੀ ਆ, ਜੇ ਹਿਸਾਬ ਨਾਲ ਉਹਦੀ ਉਮਰ ਕਹਿ ਰਹੇ ਆ ਵੀ 45 ਸਾਲ, 28 ਸਾਲ ਦਾ ਤਾਂ ਹੈਗਾ ਉਹ, 70 75 ਸਾਲ ਦਾ ਹੋ ਜਾਊਗਾ ਉੱਥੇ, ਨਾ ਉਹ ਅਨਮੈਰਿਡ ਆ, ਉਹਦੀ ਇੱਕ ਹਿਸਾਬ ਦੀ ਲਾਈਫ ਹੀ ਖਤਮ ਆ ਕਿ ਜਿੱਦਾਂ ਉਹਨੂੰ ਸਜ਼ਾ ਦਾ ਕਹਿ ਰਹੇ ਆ। ਅਤੇ ਉਹਦੇ ਚਿਹਰੇ ਤੋਂ ਵੀ ਵੇਖਿਆ ਜਾਵੇ ਕਿ ਉਹ ਬੰਦੇ ਨੇ ਗਲਤੀ ਜਾਣ ਕੇ ਨਹੀਂ ਕੀਤੀ, ਨਾ ਹੀ ਉਹਦੀ ਕੋਈ ਉਹ ਗੋਰਿਆਂ ਨਾਲ ਜਾਤੀ ਦੁਸ਼ਮਣੀ ਸੀ ਕਿ ਉਹਨੇ ਵੇਖਿਆ ਵੀ ਜਦੋਂ ਉਹ ਆਏ ਆ ਤੇ ਉਦੋਂ ਯੂ ਟਰਨ ਮਾਰ ਕੇ ਤੇ ਮੈਂ ਇਹਨਾਂ ਨੂੰ ਮਾਰਦਾ, ਨਾ ਉਹਦੀ ਕੋਈ ਗੋਰਿਆਂ ਨਾਲ ਜਾਤੀ ਦੁਸ਼ਮਣੀ ਸੀ।
ਇੱਥੇ ਉਮਰ ਕੈਦ ਵੀ 20 ਸਾਲ ਹੁੰਦੀ ਹੈ, ਵੱਧ ਤੋਂ ਵੱਧ 20 ਸਾਲ ਉਮਰ ਕੈਦ ਸਜ਼ਾ ਜਿਹੜੀ ਉਹ ਸੁਣਾਈ ਜਾਂਦੀ ਹੈ, ਉਹਦੇ ਚੋਂ ਵੀ 10 ਕੁ ਪੂਰੀ ਹੁੰਦੀ ਹੈ। ਤੇ ਇਹ ਤਾਂ 45 ਸਾਲ ਤਾਂ ਇਦਾਂ ਲੱਗਦਾ ਜਿਵੇਂ ਉਹਨੂੰ 4-5 ਵਾਰ ਹੋ ਗਈ ਹੋਵੇ।
ਇਹ ਤਾਂ ਮੈਨੂੰ ਗੱਲ ਸਹੀ, 45 ਸਾਲ ਬਹੁਤ ਉਮਰ ਕੈਦ ਹੀ ਆ ਉਹਦੀ। 45 ਸਾਲ ਦੇ ਵੇਖੋ ਉਮਰ ਦਾ ਕੋਈ ਪਤਾ ਨਹੀਂ ਹੈ ਵੀ ਕਦੋਂ ਰੱਬ ਦੇ ਰੰਗ ਹੈ, ਕਦੋਂ ਕੀ ਬਣ ਜਾਣਾ। ਅਤੇ ਜੇ ਹਿਸਾਬ ਨਾਲ ਉਹਦਾ ਦਿਮਾਗ ਡਿਪਰੈਸ਼ਨ 'ਚ ਗਿਆ ਵਾ, ਅਤੇ ਜਿੱਦਾਂ ਉਹਦਾ ਮੂੰਹ, ਉਹਨੇ ਤਾਂ ਰੋਟੀ ਵੀ ਨਹੀਂ ਖਾਧੀ ਹੋਣੀ ਉੱਦਣ ਦੀ, ਅਤੇ ਨਾ ਪਿੱਛੇ ਪਰਿਵਾਰ ਨੇ ਖਾਧੀ ਹੋਣੀ ਆ ਵੀ ਸਾਡੇ ਬੱਚੇ ਨਾਲ ਕੀ ਬਣ ਗਿਆ। 45 ਸਾਲ ਬਹੁਤ ਜ਼ਿਆਦੇ ਆ। ਅਸੀਂ ਤਾਂ ਇਹੋ ਅਪੀਲ ਕਰਦੇ ਹਾਂ ਸਰਕਾਰ ਅੱਗੇ ਵੀ ਕਿ ਜੇ ਉਹਦੀ ਜਿਹੜੀ ਗੈਰ ਕਾਨੂੰਨੀ ਤਰੀਕੇ ਦੀ ਸਜ਼ਾ ਵਾ ਅਤੇ ਬਹੁਤ ਘੱਟ ਤੋਂ ਘੱਟ ਇਹ ਸਜ਼ਾ ਕੀਤੀ ਜਾਵੇ, ਉਹਦੇ ਨਾਲ ਧੱਕਾ ਹੋ ਰਿਹਾ ਵਾ।
ਇੱਕ ਨੌਜਵਾਨ ਵੀ ਵਧੀਆ ਵਾ, ਕਿਸੇ ਨੂੰ ਮਾੜੀ ਨਹੀਂ ਕਹਿੰਦਾ ਕਿ ਚੰਗੇ ਨੌਜਵਾਨਾਂ ਇੱਦਾਂ ਹੋਣਾ, ਅਤੇ ਆਪ ਨੂੰ ਵੀ ਧੱਕਾ ਲੱਗਦਾ ਵਾ, ਆਪਣਾ ਵੀ ਦਿਲ ਦੁਖਦਾ ਵਾ।
ਜੀ, ਇੱਧਰ ਬਜ਼ੁਰਗ ਬੈਠੇ ਆ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਕੈਮਰਾਮੈਨ ਨੂੰ ਗੁਜ਼ਾਰਿਸ਼ ਹੈ ਕਿ ਕੈਮਰਾ ਜਿਹੜਾ ਉਹ ਇੱਕ ਵਾਰ ਇੱਧਰ ਨੂੰ ਘੁਮਾ ਦਿੱਤਾ ਜਾਵੇ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਹੀ ਭੈਣ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਰਮਪਾਲ ਸਿੰਘ।
ਜੀ ਬਾਪੂ ਜੀ, ਜੇ ਮਤਲਬ ਅਸੀਂ ਗੱਲ ਕਰ ਰਹੇ ਸੀ, ਤੁਸੀਂ ਕੈਮਰੇ ਦੇ ਪਿੱਛੇ ਵੀ ਬੋਲ ਰਹੇ।
ਮੇਰੇ ਕਾਕੇ ਦੋਵੇਂ ਬਾਹਰ ਆ ਮੇਰੇ ਵੀ।
ਹਾਂਜੀ, ਅੱਛਾ, ਦੋਨੇ ਬੱਚੇ ਬਾਹਰ ਹੈ।
ਮੇਰੇ ਕਾਕੇ ਵੀ ਦੋਵੇਂ ਬਾਹਰ ਆ ਜੀ। ਬਰੀਨ ਆ।
ਅੱਛਾ, ਬਰੀਨ।
ਹਾਂਜੀ, ਵੱਡਾ ਟਰਾਲਾ ਚਲਾਉਂਦਾ ਵਾ, ਛੋਟਾ ਬੱਸ ਚਲਾਉਂਦਾ ਜੀ। ਪਰ
ਜਦੋਂ ਇਹ ਖਬਰ ਸੁਣੀ, ਇੱਕ ਵਾਰ ਆਪਦੇ ਤੇ ਲਾ ਕੇ ਸੋਚੀ ਹੋਊਗੀ।
ਝੰਜੋੜਿਆ ਗਿਆ ਸਰੀਰ।
ਸਰੀਰ ਚੋਂ ਜੁੜਿਆ ਗਿਆ।
ਹਾਂਜੀ,
ਤਾਂ ਕਦੇ ਸੁਣਿਆ ਸੀ ਬਾਪੂ ਕਿਤੇ ਇੰਨੀ ਜ਼ਿਆਦਾ ਸਜ਼ਾ ਇੱਕ ਛੋਟੀ ਜਿਹੀ ਗਲਤੀ ਦੀ?
ਤੇ
ਛੋਟੀ ਛੋਟੀ ਇਸ ਕਰਕੇ ਕਹਿ ਰਹੇ ਹਾਂ ਕਿ ਉਹਨੇ ਜਾਣਬੁੱਝ ਕੇ ਨਹੀਂ ਕੀਤਾ, ਮਿੱਥ ਕੇ ਨਹੀਂ ਕੀਤਾ।
ਡਰਾਈਵਰ ਕੋਈ ਵੀ ਜਿਹੜਾ ਨਾ ਉਹ ਕੀੜੀ ਨਹੀਂ ਮਾਰਦਾ, ਗਾੜੀ ਕੀੜਾ ਵੀ ਉਹਨਾਂ ਨੇ ਕੀੜਾ ਵੀ ਬਚਾਉਣਾ ਵਾ।
ਬਿਲਕੁਲ।
ਹੈਂ, ਤੇ ਕਿਸੇ ਦਾ ਭੈਣ ਜੀ ਜੀ ਕਰਦਾ ਕਿ ਇਹ ਕੰਮ ਕਰਨਾ?
ਹੂੰ ਹੂੰ
ਆਪਾਂ ਸਾਈਕਲ ਚਲਾਉਂਦੇ ਹੋਈਏ ਤਾਂ ਆਪਣੇ ਸਾਈਕਲ ਗਾੜੀ ਕਤੂਰੇ ਦਾ ਬੱਚਾ ਆ ਜਾਏ ਨਾ, ਉਹਨੂੰ ਵੀ ਆਪਾਂ ਆਖੀਦਾ ਨਹੀਂ ਆ, ਹਨਾ।
ਹਾਂ ਹਾਂ, ਨਹੀਂ।
ਤੇ ਚਲੋ ਹੋਈ ਤੇ ਬਹੁਤ ਮਾੜੀ ਗੱਲ ਹੈ।
ਦੇਖਿਆ ਹੋਊਗਾ ਬਾਪੂ ਜੀ ਤੁਸੀਂ ਛੋਟਾ ਜਿਹਾ ਹੁੰਦਾ ਇੱਥੇ ਫਿਰ।
ਹਾਂ, ਮੇਰੇ ਕਾਕੇ ਨਾਲ ਪੜ੍ਹਦਾ ਰਿਹਾ ਸੀ।
ਅੱਛਾ, ਪੜ੍ਹਦਾ ਰਿਹਾ ਤੁਹਾਡੇ ਬੱਚੇ ਨਾਲ।
ਹਾਂਜੀ, 28 ਸਾਲ ਦੀ ਉਮਰ ਆ, ਮੇਰੇ ਵੱਡੇ ਕਾਕੇ ਦੀ 28 ਸਾਲ ਦੀ ਆ, ਇਕੱਠੇ ਪੜ੍ਹਦੇ ਰਹੇ ਸੀ।
ਹੂੰ। ਅੱਛਾ
ਤੇ ਮੁੰਡਾ ਵੀ ਨਹੀਂ ਇਹੋ ਜਿਹਾ, ਕੋਈ ਗੱਲ ਹੀ ਨਹੀਂ ਵਿਚਾਰੇ ਦੀ।
ਅੱਛਾ।
ਹਾਂਜੀ,
ਜਦੋਂ ਖਬਰ ਸੁਣੀ, ਆਪਦੇ ਬੱਚਿਆਂ ਨਾਲ ਤੁਸੀਂ ਗੱਲ ਕੀਤੀ ਹੋਊਗੀ ਕਿ ਇੱਦਾਂ ਇੱਦਾਂ ਹੋਇਆ।
ਹਾਂ, ਉਹਨਾਂ ਉਸੇ ਵੇਲੇ ਮੁੰਡਿਆਂ ਨੇ ਮੈਸੇਜ ਕਰਤਾ, ਉਹਨਾਂ ਡੈਡੀ ਆਹ ਗੱਲ ਹੋਈ ਆ।
ਅੱਛਾ।
ਹਾਂਜੀ, ਉੱਥੋਂ ਬਾਹਰੋਂ ਮੈਸੇਜ ਆ ਗਿਆ ਸੀ।
ਹੂੰ
ਤੇ ਭੈਣ ਜੀ, ਹੁਣ ਮੈਂ ਖਬਰਾਂ ਹੁਣ ਸੁਣਦਾ ਆਇਆ, ਹੁਣ ਟਰੰਪ ਬੋਲਣ ਡਿਆ ਸੀ, ਉਹ 50 ਸਾਲ ਬੋਲ ਗਿਆ।
ਹੂੰ ਹੂੰ
ਹੁਣੇ ਮੈਂ ਉੱਠ ਕੇ ਟੀਵੀ ਗਾੜੀਓਂ ਆਇਆ ਵਾਂ, ਉਹ 50 ਸਾਲ ਬੋਲ ਗਿਆ।
ਅੱਛਾ, 50 ਸਾਲ ਬੋਲ ਗਿਆ।
ਹਾਂਜੀ, ਟਰੰਪ
ਅੱਛਾ, ਠੀਕ ਹੈ।
ਖੁਦ ਉਹ ਰਾਸ਼ਟਰਪਤੀ, ਉਹਦੀ ਨਾਲ ਫੋਟੋ ਆਉਣ ਡਈ, ਨਾਲ ਉਹ ਸਜ਼ਾ ਦੱਸਣ ਡਿਆ ਵਾ।
ਹੂੰ।
ਤੇ ਬੱਚੇ ਆਖਦੇ ਤੇ ਵੀ ਜ਼ਿੰਦਗੀ ਖਰਾਬ ਹੋ ਗਈ ਆ।
ਨਹੀਂ, ਇਹਦੇ ਨਾਲੋਂ ਫਿਰ ਬਾਪੂ ਜੀ, ਜਿਵੇਂ ਆਪਾਂ ਕਹਿੰਦੇ ਆ ਵੀ ਤੁਸੀਂ ਗੈਰ ਕਾਨੂੰਨੀ ਤਰੀਕੇ ਨਾਲ ਆਏ ਬੰਦਿਆਂ ਨੂੰ ਫਿਰ ਕਿਉਂ ਦਿੰਦੇ ਹੋ ਲਾਇਸੈਂਸ? ਲਾਇਸੈਂਸ ਹੀ ਕਿਉਂ ਦਿੰਦੇ ਹੋ? ਜਾਂ ਤੁਸੀਂ ਉਹ ਕੰਧਾਂ,
ਉਹ ਤੇ ਉਹਨਾਂ ਦੀ ਗੌਰਮੈਂਟ ਦਾ ਨਾ ਵੀ ਕੰਧਾਂ ਨੂੰ ਜੋ ਕਿਉਂ ਦਿੱਤਾ ਲਾਇਸੈਂਸ ਤੁਸੀਂ?
ਹਾਂ, ਜਾਂ ਮਤਲਬ ਤੁਸੀਂ ਸਖਤਾਈ ਕਿਉਂ ਨਹੀਂ ਕੀਤੀ?
ਹਾਂਜੀ ਹਾਂਜੀ
ਸਖਤਾਈ ਕਿਉਂ ਨਹੀਂ ਕਰਦੇ? ਜੇ ਥੋੜੀ ਬਹੁਤੀ ਤੁਹਾਡੇ ਵੱਲੋਂ ਢਿੱਲ ਹੈ ਤਾਂ ਬੱਚੇ ਜਾਂਦੇ ਆ ਉੱਥੇ ਜਾ ਕੇ ਸੈਟਲ ਹੋਏ ਆ ਤਾਂ ਮਗਰ ਹੋਰ ਜਾਂਦੇ ਆ।
ਹਾਂਜੀ ਹਾਂਜੀ, ਹੋਰ ਜਾਂਦੇ। ਹਾਂਜੀ ਭੈਣ ਜੀ, ਪਤਾ ਗੱਲ ਕੀ ਆ, ਜਦੋਂ ਇਹਨੂੰ ਲੀਗਲੀ ਤੇ ਗਿਆ ਸੀ ਜਾਂ ਕਿੱਦਾਂ ਸੀ, ਲਾਇਸੈਂਸ ਕਿਉਂ ਦੇਤਾ ਗੌਰਮੈਂਟ ਨੇ?
ਹੂੰ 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 ਹਾਂ।
ਜੇ ਲਾਇਸੈਂਸ ਦੇ ਦਿੱਤਾ ਸੀ ਫਿਰ ਹੁਣ ਇਹ ਥੋੜ੍ਹਾ ਧੱਕਾ ਥੋੜ੍ਹਾ ਏਡੀ ਚਾਹੀਦਾ।
ਧੱਕਾ ਥੋੜਾ ਹੀ ਹੈ। ਤੁਸੀਂ ਵੀਡੀਓ ਦੇਖੀ ਹੈ ਬਾਪੂ ਜੀ, ਉਹ ਜਿਹਦੇ ਚ ਉਹ ਮੋੜ ਰਿਹਾ ਟਰੱਕ?
ਹਾਂਜੀ ਹਾਂਜੀ, ਮੇਰੇ ਕੋਲ ਵੀਡੀਓ ਸਾਰੀਆਂ ਪਈਆਂ।
ਵੇਖੀ ਵੇਖੀ ਆ।
ਹਾਂਜੀ ਹਾਂਜੀ,
ਦੂਰ ਤੱਕ ਕਿਤੇ ਨਜ਼ਰ ਆਈ ਤੁਹਾਨੂੰ ਕਾਰ ਵੀ ਕਿਤੇ ਦੂਰੋਂ ਆਉਂਦੀ ਦਿਸੀ ਹੋਵੇ ਉਹਨੂੰ?
ਨਾ ਉਹ ਤਾਂ ਯਕਦਮ ਇੱਦਾਂ ਥੱਲੇ ਹੀ ਵੜੀ ਦੀ ਆ।
ਹਾਂ, ਅਚਾਨਕ ਹੋਇਆ ਇਹ ਸਾਰਾ ਕੁਝ।
ਹਾਂ, ਹਾਂਜੀ ਹਾਂਜੀ।
ਬਾਪੂ, ਇਦਾਂ ਮਹਿਸੂਸ ਕਰਦੇ ਹੋ ਵੀ ਜੇ ਕਿਤੇ ਮਤਲਬ ਜੇ ਇੱਥੇ ਹੁੰਦਾ ਤੇ ਆਪਣੇ ਜਿਵੇਂ ਆਮ ਹੀ ਆ, ਜੇ ਕਿਸੇ ਬੱਚੇ ਤੋਂ ਕੋਈ ਗਲਤੀ ਹੋ ਜੇ, ਪਿੰਡ ਦੀ ਸਾਰੀ ਪੰਚਾਇਤ, ਜਿਹੜਾ ਕੋਈ ਸਾਊ ਬੱਚਾ ਹੋਵੇ ਹਨਾ, ਬੀਬਾ ਪੁੱਤ ਹੋਵੇ ਜਿਹੜਾ।
ਨਾਲ ਖੜੇ ਆ ਜੀ, ਨਾਲ ਖੜੇ ਉਹਨਾਂ ਦੇ।
ਨਾਲ ਖੜੇ ਆ।
ਹਾਂਜੀ।
ਕਿਸ ਤਰੀਕੇ ਦੀ ਮਦਦ ਬਾਪੂ ਜੀ ਤੁਸੀਂ ਮਤਲਬ ਆਪਦੇ ਵੱਲੋਂ
ਜੋ ਵੀ ਹੋਊਗੀ ਨਾ, ਜੋ ਵੀ ਸਾਡੇ ਮੁੰਡੇ ਬੱਚੇ ਬਾਹਰ ਆ, ਉਹ ਕਰਨ ਦੇ, ਉਹਨਾਂ ਦੀ ਸੈਟੀ ਹੈਗੀ ਆ।
ਅੱਛਾ।
ਉਹ ਕਰਨ ਦੇ, ਜੋ ਵੀ ਉਹਨਾਂ ਕਰ ਦੇਣੀ ਉਹਨਾਂ ਬਾਹਰੋਂ ਮੁੰਡਿਆਂ ਨੇ ਕਰ ਦੇਣੀ ਆ। ਬਾਕੀ ਉੱਥੇ ਵੀ ਸਾਡੇ ਮੁੰਡੇ ਹੈਗੇ ਆ, ਉਹ ਵੀ ਸਾਰੀ ਸੈਟੀ ਕਰਨ ਡਏ ਆ ਕਰਕੇ, ਤੇ ਜੋ ਵੀ ਇਹਦਾ ਫੁੱਲ ਪੂਰੀ ਮਦਦ ਕਰਨ ਡਏ ਆ।
ਅੱਛਾ। ਹਾਂ।
ਬਾਕੀ ਵਕੀਲ ਸਾਹਿਬਾਨ ਵੀ ਜਿਹੜੇ ਆ, ਉਹ ਵੀ ਬੜੀ ਮਦਦ ਕਰਨ ਡਏ।
ਅੱਛਾ, ਵਕੀਲ ਵਗੈਰਾ ਉਧਰ ਕਰਵਾ ਲਏ ਆ?
ਹਾਂਜੀ ਹਾਂਜੀ, ਹੋਏ ਆ।
ਕਰਵਾ ਲਏ ਆ। ਅੱਛਾ ਬਾਪੂ, ਇੱਕ ਪਟੀਸ਼ਨ ਦੀ ਗੱਲ ਤੁਹਾਨੂੰ ਪਤਾ ਹੋਊਗੀ ਵੀ ਇੱਕ ਪਟੀਸ਼ਨ ਜੀ ਸਾਈਨ ਕਰਵਾ ਰਹੇ ਆ, WhatsApp ਤੇ ਵੀ ਬਹੁਤ ਵਾਇਰਲ ਹੋ ਰਹੀ ਆ ਵੀ ਇਹਦੇ ਤੇ ਸਾਈਨ ਕਰੋ, ਜਿਹੜਾ ਆਪਣਾ ਉਹ ਭਰਾ ਹੈ ਉਹਦੀ ਸਜ਼ਾ ਘਟ ਜੂਗੀ। ਉਹਦੇ ਬਾਰੇ ਕੀ ਕੋਈ ਜਾਣਕਾਰੀ ਹੈ ਤੁਹਾਨੂੰ?
ਨਹੀਂ, ਉਹਦੇ ਬਾਰੇ ਨਹੀਂ ਕੋਈ ਹੈਗੀ।
ਨਹੀਂ, ਪਿੰਡ ਵੱਲੋਂ ਹੈ ਨਹੀਂ ਕੋਈ ਇਹੋ ਜਿਹੀ ਕੋਈ ਚਿੱਠੀ ਚੁੱਠੀ ਪਿੰਡ ਵੱਲੋਂ ਹੋਵੇ, ਪੰਚਾਇਤ ਵੱਲੋਂ ਹੋਵੇ ਜਾਂ ਉਹਨਾਂ ਦੇ ਪਰਿਵਾਰ ਵੱਲੋਂ ਹੋਵੇ?
ਇਹ ਤੇ ਭੈਣ ਜੀ ਜਿਹੜੇ ਸਰਪੰਚ ਜਾਂ ਪੰਚਾਇਤ ਦਾ ਕੋਈ ਮੈਂਬਰ ਆ, ਉਹਨਾਂ ਨੂੰ ਚਾਹੀਦਾ।
ਹਾਂ, ਅੱਛਾ,
ਸਾਡੇ ਪਿੰਡ ਦੇ ਦੋ ਸਰਪੰਚ ਆ, ਇਹਨਾਂ ਨੂੰ ਚਾਹੀਦਾ।
ਠੀਕ ਹੈ। ਹਾਂ,
ਬਾਕੀ ਸਾਰਾ ਪਿੰਡ ਨਾਲ ਖੜਾ ਵਾ, ਐਡੀ ਗੱਲ ਕੋਈ ਨਹੀਂ ਗੀ।
ਇਸ ਮਾਮਲੇ ਨੂੰ ਮਤਲਬ ਗੰਭੀਰਤਾ ਨਾਲ ਲਿੱਤਾ ਜਾਵੇ।
ਸਾਡੀ ਤੇ ਭੈਣ ਜੀ ਇੱਥੇ ਮੰਤਰੀ ਸਾਡੇ ਪਿੰਡ ਹੈ ਹੀ ਨਹੀਂ ਜਾਪਦਾ ਕੋਈ, ਕਿਹੜਾ ਮੰਤਰੀ ਹੈ। ਜਦੋਂ ਦਾ ਸੋਹਲ ਸਾਹਿਬ ਮਰੇ ਆ, ਉਹ ਤੋਂ ਬਾਅਦ ਜਿਹੜਾ ਵੀ ਆ ਉਹ ਬਣ ਖਲੋ ਗਿਆ, ਉਹ ਫੋਟੋਆਂ ਲਾ ਜਾਂਦੇ ਇੱਥੇ।
ਅੱਛਾ, ਸਾਰ ਨਹੀਂ ਲੈਂਦੇ ਆ ਕੇ?
ਨਾ ਨਾ, ਕਿਸੇ ਦੀ ਸਾਰ ਨਹੀਂ ਲੈਂਦਾ ਕੋਈ ਵੀ।
ਵੋਟਾਂ ਵੇਲੇ ਤਾਂ ਆਉਂਦੇ ਹੋਣੇ ਆ ਬਾਪੂ ਜੀ ਵੋਟਾਂ ਲੈਣ?
ਵੋਟਾਂ ਵੇਲੇ ਤੇ ਭੈਣ ਜੀ ਤੁਹਾਡੇ ਪੈਰ ਵੀ ਹੱਥ ਲਾਉਣਗੇ।
ਅੱਛਾ,
ਵੋਟਾਂ ਵੇਲੇ ਸਭ ਕੁਝ ਕਰਦੇ ਆ, ਬਾਅਦ ਚ ਨਹੀਂ ਕੋਈ ਮਿਲਦਾ।
ਵੋਟਾਂ ਵੇਲੇ ਹੀ ਨਜ਼ਰ ਆਉਂਦੇ ਆ। ਐਡੀ ਵੱਡੀ ਪਿੰਡ ਦੇ ਉੱਤੇ ਵਿਪਤਾ ਪਈ ਹੈ ਪਿੰਡ ਦੇ ਬੱਚੇ ਤੇ।
ਕੋਈ ਨਹੀਂ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ, ਨਹੀਂ ਕੋਈ ਨਹੀਂ ਆਇਆ। ਬਾਕੀ ਜੋ ਵੀ ਆ ਪਰਮਾਤਮਾ ਦੇ ਹੱਥ ਆ ਜਾਂ ਉਹਦੇ ਵਾਹਿਗੁਰੂ ਦੇ ਹੱਥ ਆ, ਜਾਂ ਆਪਣੇ ਤੁਹਾਡੇ ਘਰ 'ਚ ਰੋਟੀ ਹੈਗੀ ਤੇ ਖਾ ਲਓ, ਨਹੀਂ ਤੇ ਕੋਈ ਨਹੀਂ।
ਇੱਕ ਬਾਪੂ ਜੀ ਤੁਹਾਡੇ ਪਿੰਡ ਦੀ ਸਿਫਤ ਆ, ਸਾਰਾ ਪਿੰਡ ਹੀ ਕੰਧ ਵਾਂਗੂ ਨਾ ਉਹ ਮੁੰਡੇ ਦੇ ਨਾਲ ਚਟਾਨ ਬਣ ਕੇ ਖੜ ਗਿਆ। ਨਹੀਂ ਆਮ ਤੌਰ ਤੇ ਪਿੰਡਾਂ ਦੇ ਵਿੱਚ ਈਰਖਾ ਹੁੰਦੀ ਹੈ ਜਾਂ ਲੋਕ ਬੋਲਦੇ ਹੀ ਨਹੀਂ?
ਕੋਈ ਈਰਖਾ ਨਹੀਂ ਭੈਣ ਜੀ। ਅਸੀਂ ਭੈਣ ਜੀ ਕਿਸੇ ਪਾਰਟੀ 'ਚ ਨਹੀਂ ਮੈਂ, ਇਹ ਨਹੀਂ ਵੀ ਮਹਾਰਾਜ ਨੇ ਬੜਾ ਕੁਝ ਦਿੱਤਾ ਦੋਵੇਂ ਕਾਕੇ ਬਾਹਰ, ਮੈਂ ਕਿਸੇ ਪਾਰਟੀ 'ਚ ਨਹੀਂ ਗਾ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਜਦੋਂ ਇਹ ਜੇ ਬਣ ਇਹਨਾਂ ਦੇ ਬੜਾ ਸਰੀਰ ਨੂੰ ਦੁੱਖ ਬੜਾ ਆਇਆ।
ਤੁਸੀਂ ਆਪਦੇ ਆਪ ਤੇ ਮਹਿਸੂਸ ਕਰਕੇ ਦੇਖਿਆ ਕਿਉਂਕਿ ਤੁਹਾਡੇ ਵੀ ਬੱਚੇ ਬਾਹਰ ਹੈ, ਕੰਮ ਵੀ ਇਹ ਕਰਦੇ ਆ ਹਨਾ, ਤੇ ਕੀ ਗੱਲਾਂ ਬਾਤਾਂ ਹੋਈਆਂ ਤੁਹਾਡੀਆਂ ਬੱਚਿਆਂ ਨਾਲ ਜਦੋਂ ਉਹਨਾਂ ਨੇ ਇਹ ਗੱਲ ਦੱਸੀ ਤੁਹਾਨੂੰ?
ਉਹਨਾਂ ਦੇ ਵੀ ਰੋਣ ਹੀ ਨਿਕਲੇ, ਮੇਰੇ ਮੁੰਡਿਆਂ ਦੇ ਵੀ।
ਅੱਛਾ,
ਹਾਂਜੀ, ਗਲੇਡੂ ਨਿਕਲੇ ਆ। ਹਾਂਜੀ।
ਠੀਕ ਹੈ ਜੀ, ਧੰਨਵਾਦ ਬਾਪੂ ਜੀ। ਤਾਂ ਇਹ ਰਟੌਲ ਪਿੰਡ ਦੇ ਲੋਕ ਸੀ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ। ਤਾਂ ਸਾਰਿਆਂ ਦਾ ਇਹੀ ਕਹਿਣਾ ਕਿ ਜਿਹੜੀ ਉਹ ਪਟੀਸ਼ਨ ਵਾਇਰਲ ਹੋ ਰਹੀ ਹੈ ਉਹਨਾਂ ਬਾਰੇ ਪਿੰਡ ਨੂੰ ਜਾਂ ਪਰਿਵਾਰ ਨੂੰ ਕੋਈ ਜਾਣਕਾਰੀ ਨਹੀਂ। ਇਹਨਾਂ ਦੁਆਰਾ ਉਹ ਪਟੀਸ਼ਨ ਹੈ ਜਿਹੜੀ ਉਹ ਨਹੀਂ ਪਵਾਈ ਗਈ, ਉਹ ਫੇਕ ਹੈ ਜਾਂ ਉਹ ਕਿਹਦੇ ਦੁਆਰਾ ਹੈ ਇਹਦੀ ਜਾਣਕਾਰੀ ਪਿੰਡ ਵਾਲੇ ਲੋਕਾਂ ਨੂੰ ਨਹੀਂ ਹੈ। ਇਹ ਤਾਂ ਇਹੀ ਕਹਿ ਰਹੇ ਆ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਉੱਧਰਲੀ ਸਰਕਾਰ ਦੇ ਨਾਲ ਕਿਸੇ ਤਰੀਕੇ ਨਾਲ ਰਾਬਤਾ ਕਰਕੇ ਬੱਚੇ ਦੀ ਜਿਹੜੀ ਸਜ਼ਾ ਹੈ ਉਹ ਘੱਟ ਤੋਂ ਘੱਟ ਕਰਵਾਈ ਜਾਵੇ, ਕਿਉਂਕਿ ਬੱਚੇ ਤੋਂ ਗਲਤੀ ਹੋਈ ਹੈ, ਗੁਨਾਹ ਨਹੀਂ।